ਕਿ ਹਿੰਦੁਸਤਾਨ 'ਚ ਨਹੀਂ, ਦੁਨੀਆ ਦੇ ਕੋਨੇ-ਕੋਨੇ ਤੋਂ ਮੈਨੂੰ ਵਧਾਈਆਂ ਆਈਆਂ ਕਿ ਤੁਸੀਂ ਜਿੱਤ ਗਏ ਹੋ। ਕਿਉਂਕਿ ਲੋਕਾਂ ਨੂੰ ਪਤਾ ਅਸਲੀਅਤ। ਆ ਜਿਹੜੀ ਲੜਾਈ ਸੀ, ਆ ਝਾੜੂ ਵਾਲਿਆਂ ਨਾਲ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿੱਚ ਨਹੀਂ ਸੀ, ਆ ਪੰਜਾਬ ਪੁਲਿਸ ਤੇ ਅਕਾਲੀ ਦਲ ਵਿੱਚ ਸੀ। ਐਤਕੀਂ ਤਾਂ ਜਿੱਤ ਗਏ ਪੁਲਿਸ ਵਾਲੇ, ਪਰ ਇਹਨਾਂ ਦੇ ਜਿਹੜੇ ਕਮਾਂਡਰ ਹੈ, ਜਿਨ੍ਹਾਂ ਕਰਕੇ ਇਹਨਾਂ ਨੇ ਪੰਗੇ ਲਿੱਤੇ ਹੈ, ਉਹਨਾਂ ਨੂੰ ਸਮਝਣਾ ਪੈਣਾ ਹੈ ਕਿ ਕਿੱਡਾ ਵੱਡਾ ਗੁਨਾਹ ਕੀਤਾ ਤੁਸੀਂ। ਮੈਂ ਹੈਰਾਨ ਹਾਂ, ਜਿਹੜੀ ਐਸਐਸਪੀ ਬਦਲੀ ਗਈ ਸੀ, ਉਹ ਤਾਂ ਐਂ ਕੰਮ ਕਰ ਰਹੀ ਸੀ ਜਿਵੇਂ ਜ਼ਿਲ੍ਹਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੀ। ਇੱਕ ਇੱਥੇ ਦੋ ਐਸਐਚਓ ਹੈ, ਇੱਕ ਗੁਰਚਰਨ ਸਿੰਘ ਹੈ, ਇੱਕ ਸੀਆਈਏ ਇੰਚਾਰਜ ਪ੍ਰਭਜੀਤ ਸਿੰਘ ਹੈ, ਇੱਕ ਇਹਨਾਂ ਨੇ ਰੱਖਿਆ ਆਪਣਾ ਸ਼ੂਟਰ ਐਸਪੀ ਰਿਪੂਜੀਤ ਪਨਜੀਤ ਸਿੰਘ ਕੀ ਹੈ, ਰਿਪੂਦਮਨ ਸਿੰਘ। ਐ ਆਉਂਦੇ ਹੁਕਮ ਉੱਥੇ ਕੇਜਰੀਵਾਲ ਨੇ ਦੋ ਬੰਦੇ ਬਿਠਾਏ ਆ, ਫਿਰ ਚੱਲ ਪੈਂਦੇ ਆ। ਉੱਥੇ ਡੀਜੀਪੀ, ਇਹਨਾਂ ਦਾ ਇੰਟੈਲੀਜੈਂਸ ਚੀਫ ਤੇ ਐਸਪੀ ਸਿੱਧੇ ਆਉਂਦੇ ਆ ਕਿ ਇਹਨੂੰ ਚੱਕ ਲਓ, ਇਹਨੂੰ ਚੱਕ ਲਓ, ਇਹਨੂੰ ਚੱਕ ਲਓ। ਮੈਂ ਪੁੱਛਣਾ ਚਾਹੁੰਦਾ ਕਿਤੇ ਕੋਈ ਕਾਂਗਰਸ ਵਰਕਰ ਚੱਕਿਆ ਇਸ ਇਲੈਕਸ਼ਨ ਵਿੱਚ? ਕੋਈ ਬੀਜੇਪੀ ਨੇ ਚੱਕਿਆ ਜਾਂ ਕਿਸੇ ਉਹ ਜਿਹੜਾ ਨਵਾਂ ਚੁੱਲ੍ਹਾ ਦਲ ਵਾਲੇ ਸੀ ਉਹਨਾਂ ਦਾ ਕੋਈ ਚੱਕਿਆ? ਕੱਲਾ ਅਕਾਲੀ ਦਲ। ਉਹ ਸੋਚਦੇ ਆ ਕਿ ਅਕਾਲੀਆਂ ਨੂੰ ਡਰਾ ਲਓਗੇ। ਕਿੰਨਾ ਕੁ ਡਰਾ ਲਓਗੇ ਯਾਰ? ਅਕਾਲੀ ਡਰਨ ਵਾਲੇ ਆ? ਅਕਾਲੀਆਂ ਦੇ ਤਾਂ ਇੰਨਾ ਵੱਡਾ ਸਪਰਿੰਗ ਲੱਗਿਆ, ਜਿੰਨਾ ਦਬਾਓਗੇ ਉਨੀ ਛੇਤੀ ਛਾਤੀ ਤੇ ਵੱਜਦੇ ਆ ਕੇ। ਮਿੱਡੂ ਖੇੜਾ ਸਾਹਿਬ ਕਿੱਥੇ ਆ? ਆ ਸਾਡੇ ਮੇਰੇ ਲੰਬੀ ਹਲਕੇ ਤੋਂ ਆ, ਸਾਡੇ ਪਰਿਵਾਰ ਦੇ ਜੀ ਹੈ, ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ। ਮੈਂ ਇਹਨਾਂ ਦੀ ਡਿਊਟੀ ਲਾ ਕੇ ਜਾ ਰਿਹਾ ਆ ਇੱਥੇ ਰਹਿ ਕੇ, ਤੇ ਵਕੀਲ ਸਾਹਿਬ ਦੀ ਕਮੇਟੀ ਬਣਾਤੀ ਹੈ ਮੈਂ। ਸਾਰੇ ਕੇਸ ਤੁਹਾਡੇ ਅਸੀਂ ਲੜਾਂਗੇ, ਸਾਰੇ ਕੇਸ। ਤੁਹਾਡੀ ਜ਼ਮਾਨਤਾਂ ਵੀ ਅਸੀਂ ਕਰਾਵਾਂਗੇ। ਇੱਥੋਂ ਲੈ ਕੇ ਜਿੱਥੇ ਤੱਕ ਵੀ ਜਾਣਾ ਪਏ ਅਕਾਲੀ ਦਲ ਲੜੂਗਾ। ਆ ਇੱਥੇ ਤੁਸੀਂ ਆਪਣਾ ਨੰਬਰ ਸਾਰੇ ਹਲਕੇ ਨੂੰ ਪਤਾ ਹੀ ਹੋਣਾ, ਦੱਸ ਹੀ ਦੇ।
97806 00019।
ਆ ਨੋਟ ਕਰ ਲਿਓ, ਦਿਨ ਹੋਏ ਰਾਤ ਹੋਏ, ਆ ਨਾਲ ਦੇ ਨਾਲ ਮੈਨੂੰ ਦੱਸਦੇ ਰਹਿਣਗੇ ਤੇ ਨਾਲ ਦੇ ਨਾਲ ਅਸੀਂ ਜਿੱਥੇ ਜਿੱਥੇ ਕੀ ਕਰਨਾ ਹੈ, ਉਹਦੇ ਤੇ ਅਸੀਂ ਕਰਾਂਗੇ। ਪਰ ਫਿਕਰ ਨਾ ਕਰਿਓ ਯਾਰ, ਪਰਵਾਹ ਨਾ ਕਰਿਓ। ਦੂਜੀ ਗੱਲ, ਜਿੰਨੇ ਆਪਣੇ ਸਰਪੰਚ ਨੇ ਆ, ਮੈਂ ਉਹਨੂੰ ਬੇਨਤੀ ਕਰਨਾ ਚਾਹੁੰਦਾ, ਆਪਾਂ ਇਹਨਾਂ ਤੋਂ ਇੱਕ ਸਾਲ ਦਵਾਨੀ ਨਹੀਂ ਲੈਣੀ, ਕੋਈ ਗ੍ਰਾਂਟ ਜਾਂ ਕਿਸੇ ਨਾ। ਸਰਕਾਰ ਬਣਾ ਕੇ, ਆਪਣੀ ਸਰਕਾਰ ਬਣਾ ਕੇ, ਪੰਜਾਬ ਦੇ ਲੋਕਾਂ ਦੀ ਸਰਕਾਰ ਬਣਾ ਕੇ ਫਿਰ ਦੱਸੂਗਾ, 10 ਗੁਣਾ ਜੋ ਤੁਹਾਨੂੰ ਕਹਿੰਦੇ ਸੀ ਉਹ ਤੋਂ ਵੱਧ ਤੁਹਾਨੂੰ ਦਊਂਗਾ ਕੇ। ਇੱਕ ਗੱਲ ਕਹਿਣਾ ਚਾਹਣਾ ਹਰਮੀਤ ਸਿੰਘ ਨੂੰ, ਆ ਤੂੰ ਸੋਚਦਾ ਨਾ ਕਿ ਮੈਂ ਇਹਨੂੰ ਚੁਕਾ ਲੂੰਗਾ, ਮੈਂ ਇਹਨੂੰ ਚੁਕਾ ਲੂੰਗਾ, ਇਹਨੂੰ ਚੁਕਾ ਲੂੰਗਾ, ਕਿੰਨੇ ਦਿਨ ਚੁਕਾਏਗਾ? ਅੱਜ ਤੋਂ ਗਿਣ, ਡੈਰੀ ਲਾ ਲਾ, ਹਰ ਰੋਜ਼ ਘਟਾਈ ਚੱਲ। ਜਿਸ ਦਿਨ ਸਿੰਘਾਂ ਨੂੰ ਹੱਥ ਪੈ ਗਿਆ, ਤੇਰਾ ਕੀ ਬਣੂਗਾ, ਉਹ ਤੁਹਾਡੇ ਹਲਕੇ ਵਾਲੇ ਹੀ ਦੱਸਣਗੇ।
ਬੋਲੇ ਸੋ ਨਿਹਾਲ।
ਸਾਡੇ ਵਕੀਲ ਸਾਹਿਬ ਹੈ ਜੀ, ਆਪ ਬੜੀ ਮਿਹਨਤ ਕਰ ਰਹੇ ਆ। ਹੁਣ ਵੀ ਕੇਸ ਬਿੰਦੇ ਵਾਲਾ ਹੋ, ਕੀ ਹੋਇਆ ਉਹਦਾ ਹੈ? ਚਲੋ, ਆਪਣੇ ਉਹ ਇੱਕ ਪਹਿਲੀ ਬੇਲ ਤਾਂ ਅਸੀਂ ਕਰਾ ਲਈ ਹੁਣ ਹੈ। ਬਲਵਿੰਦਰ ਵਾਲੀ, ਉਹਨਾਂ ਨਾਮ ਪੂਰਾ ਕੀ ਸੀ? ਬਲਵਿੰਦਰ ਸਿੰਘ ਭੁੱਚਰ, ਹਾਂ, ਬਿੰਦਾ ਭੁੱਚਰ, ਉਹਦੀ ਬੇਲ ਹੁਣੀ ਕਰਾ ਕੇ ਆਏ ਆ। ਤੇ ਆਪਾਂ ਅਖੀਰ ਤੱਕ ਲੜਨਾ ਜੀ, ਸਾਰੇ ਕੈਂਸਲ ਕਰਾਉਣੇ ਆ ਕੇਸ। ਤੇ ਜਿੰਨੇ ਲਿਸਟ ਬਣਾ ਲਿਓ ਵਕੀਲ ਸਾਹਿਬ, ਜਿਨ੍ਹਾਂ ਨੇ ਕੀਤਾ, ਸਾਰੇ ਕੇਸ ਜਿਹੜੇ ਜਿਹੜੇ ਅਫਸਰ ਨਾਲ ਆਏ ਉਹ ਆ ਜਿਹਨੇ ਕੀਤਾ, ਉਹਨਾਂ ਤੇ ਆਪਾਂ ਫਿਰ ਤੋਂ ਕੇਸ ਕਰਾਂਗੇ ਅਫਸਰਾਂ ਤੇ ਜਿਹੜਾ ਨੇ। ਤੋ ਇਸ ਕਰਕੇ ਮੈਂ ਹਰਮੀਤ ਸਿੰਘ ਨੂੰ ਕਹਿਣਾ ਚਾਹਣਾ, ਜਿੰਨੀ ਐਸ਼ ਕਰਨੀ ਆ 15 ਆ ਮਹੀਨਾ ਆ 5-7 ਮਹੀਨੇ ਕਰ ਲਾ, ਉਹਦੇ ਬਾਅਦ ਤੈਨੂੰ ਤੇਰੀ ਜਗ੍ਹਾ ਕਿਹੜੀ ਜਗ੍ਹਾ ਤੇ ਆ ਤੁਹਾਨੂੰ ਪਤਾ ਹੀ ਹੈ। ਮੈਨੂੰ ਲੱਗਦਾ ਭਗਵੰਤ ਮਾਨ ਨੂੰ ਵੀ ਨਾਲ ਹੀ ਰੱਖੇਗਾ ਤੂੰ ਤੇ ਉਹਨਾਂ ਸਾਰੇ ਝਾੜੂ ਵਾਲਿਆਂ ਨੂੰ। ਜੈ ਜੈ ਇਹਨਾਂ ਨੇ ਗੰਦ ਪਾਇਆ ਸਾਰਿਆਂ ਨੇ। ਮੈਂ ਬੀਬੀ ਜੀ ਨੂੰ ਕਹਿਣਾ ਚਾਹਣਾ, ਬੀਬੀ ਜੀ ਹੁਣ ਤਕੜੇ ਹੋ ਕੇ, ਹੁਣ ਤੁਹਾਡਾ ਕੁਰਬਾਨੀ ਵਾਲਾ ਪਰਿਵਾਰ ਹੈ, ਕਿਸੇ ਚੀਜ਼ ਦੀ ਕੋਈ ਸਮੱਸਿਆ ਹੋਵੇ, ਤੁਹਾਡੇ ਕੋਲੇ ਮੇਰਾ ਨੰਬਰ ਹੈ, ਦਿਨ ਹੋਵੇ ਰਾਤ ਹੋ ਮੈਨੂੰ ਦੱਸ ਦਿਓ। ਜਿੱਥੇ ਮੇਰੀ ਲੋੜ ਪਈ, ਸਾਡੀ ਟੀਮ ਦੀ ਲੋੜ ਪਈ, ਅਸੀਂ ਤੁਹਾਡੇ ਨਾਲ ਹੈ। ਹੁਣ ਤੁਹਾਡੀ ਸੇਵਾ, ਅਗਲੀ ਵਾਰ ਇਹਨਾਂ ਨੂੰ ਆਪਾਂ ਮੰਤਰੀ ਬਣਾਵਾਂਗੇ ਇੱਥੋਂ ਦਿਖਾਉਣ ਵਾਸਤੇ। ਸੋ ਆਪਾਂ ਡਟ ਕੇ ਲੱਗੀਏ, ਕੋਈ ਟੈਨਸ਼ਨ ਨਾ ਰੱਖੋ, ਅੱਗੇ ਹੋ ਕੇ ਤੁਹਾਡੀ ਲੜਾਈ ਲੜੂੰਗਾ, ਲੜਦਾ ਰਿਹਾ ਤੇ ਲੜਦਾ ਰਹੂੰਗਾ, ਨਾ ਡਰਿਆ ਨਾ। ਬਾਪੂ ਬਾਦਲ ਦਾ ਖੂਨ ਹੈ ਜਿਹਨੇ 16 ਸਾਲ ਜੇਲ੍ਹ ਕੱਟੀਆਂ। ਤੁਹਾਡੇ ਬਜ਼ੁਰਗਾਂ ਦਾ ਖੂਨ ਹੈ ਜਿਹਨੇ ਪੰਥ ਵਾਸਤੇ, ਕੌਮ ਵਾਸਤੇ ਹਰ ਕੁਰਬਾਨੀ ਦਿੱਤੀ ਹੈ। ਇਸ ਪਾਰਟੀ ਨੂੰ ਕਿਹਾ ਜਾਂਦਾ ਸ਼੍ਰੋਮਣੀ ਅਕਾਲੀ ਦਲ, ਸ਼ਹੀਦਾਂ ਦੀ ਜਥੇਬੰਦੀ ਤੇ ਪੰਜਾਬ ਦੀ, ਪੰਜਾਬੀਆਂ ਦੀ, ਖਾਲਸਾ ਕੌਮ ਦੀ ਅਸਲੀ ਵਾਰਿਸ ਪਾਰਟੀ, ਜਿਸ ਪਾਰਟੀ ਦਾ ਜਨਮ ਪੰਜਾਬ ਦੀ ਲੜਾਈ ਲੜਨ ਵਾਸਤੇ ਹੋਇਆ ਸੀ, ਖਾਲਸਾ ਕੌਮ ਦੀ ਲੜਾਈ ਲੜਨ ਵਾਸਤੇ ਹੋਇਆ। ਆਓ ਆਪਣੀ ਪਾਰਟੀ ਨੂੰ ਹੁਣ ਇੰਨਾ ਤਗੜਾ ਕਰ ਦਈਏ ਕਿ ਆਹ ਸਾਲ ਦੇ ਅੰਦਰ ਅੰਦਰ ਜਿਵੇਂ ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਗਈ, ਬੀਜੇਪੀ ਵਾਲੀ ਤਾਂ ਹੋਣੀ ਹੋਣੀ ਸੀ, ਆ ਜਿਹੜੇ ਦੋ ਚਾਰ ਰਹਿ ਗਏ ਜਿਨ੍ਹਾਂ ਦਾ ਨਿਸ਼ਾਨਾ ਜਿੱਤਣਾ ਨਹੀਂ, ਉਹਨਾਂ ਦਾ ਨਿਸ਼ਾਨਾ ਹੈ ਅਕਾਲੀ ਦਲ ਨੂੰ ਹਰਾਉਣਾ ਹੈ। ਉਹਨਾਂ ਸਾਰਿਆਂ ਦੀ ਆਪਾਂ ਇਹ ਜਿਹੀ ਹਾਲਾਤ ਕਰ ਦਈਏ ਕਿ ਇੱਕ ਪਾਸੇ ਦਾ ਤੂਫਾਨ ਖੜਾ ਕਰਕੇ ਪੰਜਾਬ ਵਿੱਚ ਵਾਪਸ ਉਹ ਖੁਸ਼ੀਆਂ ਦਾ ਮਾਹੌਲ ਬਣਾਈਏ ਕਿ ਆਪਣੀ ਸਰਕਾਰ ਆ ਕੇ ਵਾਪਸ ਪੰਜਾਬ ਵਿੱਚ ਤਰੱਕੀ ਹੋਏ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਨਾਲੇ ਸਾਰੀ ਸੰਗਤ ਦਾ, ਸਾਰੇ ਵੋਟਰਾਂ ਦਾ ਕਿ ਜੋ ਤੁਸੀਂ ਜ਼ੁਲਮ ਦੇ ਖਿਲਾਫ ਲੜ ਕੇ, ਇੰਨੇ ਧੱਕੇਸ਼ਾਹੀ ਦੇ ਖਿਲਾਫ ਲੜ ਕੇ ਜੋ ਤੁਸੀਂ ਵੋਟਾਂ ਪਾ ਕੇ ਅਕਾਲੀ ਦਲ ਨੂੰ ਵੋਟਾਂ ਪਾਈਆਂ, ਤੁਹਾਡੀ ਦਿਲ ਦੀ ਗਹਿਰਾਈ ਤੁਹਾਡਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।